ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਗੁਰਦਾਸਪੁਰ ਆ ਜਾਂਦਾ, ਤੇ ਨੇੜੇ ਦੀ ਗੱਲ ਕਰੀਏ ਜੈਂਤੀਪੁਰ ਮੇਨ ਸ਼ਹਿਰ, ਮੇਨ ਕਸਬਾ ਭਰਾ ਹਰਾਂ ਨੂੰ ਲੱਗਦਾ। ਤੇ ਹੁਣ ਤੁਹਾਨੂੰ ਮਿਲਾਉਣ ਲੱਗੇ ਸੀ ਅਰਮਾਨ ਨੂੰ। ਤੋਕੜਾਂ ਗੱਭਣਾਂ ਦੇ ਵਿੱਚ ਕਾਫੀ ਵੱਡਾ ਵੀਰ ਦਾ ਨਾਂ। ਤੋਕੜਾਂ ਗੱਭਣਾਂ, ਉੱਚੇ ਬੱਚੇ ਵਾਲੀਆਂ ਮੱਝਾਂ ਝੋਟੀਆਂ ਜਿੰਨੀਆਂ ਵੀ ਵੀਰ ਲੈ ਕੇ ਆਉਂਦਾ ਤੇ ਅੱਗੇ ਸੇਲ ਕਰਦਾ। ਅੱਜ ਤੁਹਾਨੂੰ ਛੇ ਸੱਤ ਜਾਨਵਰ ਇਸ ਘਰੋਂ ਵਿਖਾ ਦਨੇ ਆ। ਕਿੰਨੀਆਂ ਵਿੱਚ ਤੋਕੜਾਂ ਗੱਭਣਾਂ, ਸਾਰਾ ਹਿਸਾਬ ਕਿਤਾਬ ਭਰਾ ਤੋਂ ਪੁੱਛ ਲਾਂਗੇ, ਕਿੰਨਾ ਕਿੰਨਾ ਦੁੱਧ ਆ। ਆਹ ਝੋਟੀਆਂ ਵੀ ਬਹੁਤ ਚੰਗੀਆਂ ਦੋਵੇਂ ਸੱਜਣੋਂ, ਵੇਖੋ ਖੜੀਆਂ, ਇੱਕ ਢੇਲੀ ਪੈਂਦੀ ਆ ਤੇ ਇੱਕ ਕੁੰਡੀ। ਇਹਨਾਂ ਦਾ ਵੀ ਹਿਸਾਬ ਕਿਤਾਬ ਆਪਾਂ ਵੀਡੀਓ 'ਚ ਪੁੱਛਾਂਗੇ। ਤੇ ਇੱਕ ਆ ਗਈ ਅੱਗੇ ਆਹ, ਹੋ ਸਕਦਾ ਵੀ ਇਹ ਤਾਜੀ ਹੋਵੇ, ਇਹਦਾ ਵੀ ਲੇਖਾ ਜੋਖਾ ਆਪਾਂ ਭਰਾ ਤੋਂ ਪੁੱਛਦੇ ਆਂ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦ। ਅਰਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਬੜੇ ਵਧੀਆ, ਤੂੰ ਸੁਣਾ ਮੇਰਾ ਭਰਾ।
ਬਸ ਕਿਰਪਾ ਜੀ ਬਾਬੇ ਦੀ, ਚੜ੍ਹਦੀ ਕਲਾ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਵਧੀਆ ਵਧੀਆ ਚੱਲੀ ਜਾਂਦਾ ਨਾਲੋਂ ਨਾਲ, ਵਢਾਈ ਗਈ ਆ, ਸਾਂਭੀ ਗਈ ਕਣਕ।
ਕਿਵੇਂ ਦਾਰੋਮਦਾਰ ਚੱਲੀ ਜਾਂਦਾ? ਜਿਵੇਂ ਕਣਕ ਕੁਣਕ ਦਾ ਸੀਜ਼ਨ ਸੀ। ਅੱਛਾ, ਤੇ ਬਾਕੀ ਚੱਲ ਪਊਗਾ ਹੁਣ ਤਾਂ ਫੁੱਲ ਕੰਮ ਹਨਾ?
ਹਾਂਜੀ ਹਾਂਜੀ, ਚੱਲ ਪੈਣਾ ਹੁਣ ਕੰਮ ਬਸ।
ਹਾਂ, ਪਸ਼ੂ ਹੁਣ ਫਿਰ ਲੱਭਣਾ ਨਹੀਂ।
ਹਾਂਜੀ ਹਾਂਜੀ, ਹੁਣ ਥੋੜਾ ਜਿਹਾ ਡੰਗਰ ਸੂਆ ਘਟ ਗਿਆ ਨਾ ਇਹਦਾ।
ਹਾਂ, ਨਹੀਂ ਲੱਭਣਾ ਹਨਾ।
ਹਾਂਜੀ ਹਾਂਜੀ, ਮਹਿੰਗਾ ਹੋ ਗਿਆ ਡੰਗਰ।
ਤੇ ਆਪਣਾ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ।
ਵਿਲੇਜ ਹੈਗਾ ਆਪਣਾ ਘੋਗਾ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਹੈ ਵੀਰ ਜੀ।
ਹਾਂਜੀ,
ਨੰਬਰ ਹੈਗਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅੱਠ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਇੱਕ ਵਾਰੀ ਹੋਰ ਰਿਪੀਟ ਕਰੀਏ। ਹਾਂਜੀ,
ਵੀਰ ਉਹਨਾਂ ਨੂੰ ਬੇਨਤੀ ਆ ਵੀ ਸਾਰੀ ਵੀਡੀਓ ਐਂਡ ਤੱਕ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ
ਬਾਕੀ ਸਪੋਰਟ ਤੁਹਾਡੀ ਦੇ ਨਾਲ ਹੀ ਆਪਾਂ ਮਾਲ ਲਿਆਉਂਦੇ ਆ ਤੇ ਗਾੜੀ ਵਿਕਦਾ ਜਾਂਦਾ ਵਾ।
ਹਾਂ,
ਹਾਂਜੀ ਹਾਂਜੀ, ਤੁਹਾਡੀ ਸਪੋਰਟ ਹੋਣੀ ਚਾਹੀਦੀ ਵੀਰਾਂ ਭਰਾਵਾਂ ਦੀ।
ਵਾਕਿਆ ਸਹੀ ਗੱਲ ਆ। ਭੈਣਾਂ ਭਰਾਵਾਂ ਨਾਲ ਹੀ ਆ ਸਾਰਾ ਕੁਛ ਹਨਾ, ਕੱਲਾ ਕੋਈ ਨਹੀਂ ਵੱਡਾ।
ਬਸ ਬਸ ਏਦਾਂ ਹੀ। ਹਾਂਜੀ ਹਾਂਜੀ, ਏਦਾਂ ਹੀ ਭਾਜੀ, ਸਹੀ ਗੱਲ ਹੈ ਜੀ।
ਠੀਕ ਆ। ਤੇ
ਅੱਜ ਭਾਜੀ ਸਾਡੇ ਕੋਲ ਚਾਰ ਤੋਕੜਾਂ ਗੱਭਣਾਂ ਨੇ।
ਚਾਰ ਤੋਕੜਾਂ ਗੱਭਣਾ ਚੈੱਕ ਪਾਸ,
ਹਾਂਜੀ, ਇੱਕ ਉੱਚੇ ਬੱਚੇ 'ਚ ਤੇ ਇੱਕ ਤਾਜ਼ੇ ਬੱਚੇ 'ਚ ਜੀ।
ਇੱਕ ਤਾਜੇ, ਚਾਰ ਚੈੱਕ ਪਾਸ ਆ ਤੇ ਭਾ ਨਿੱਕੇ ਨਿੱਕੇ ਹਨਾ।
ਹਾਂਜੀ ਹਾਂਜੀ ਭਾਜੀ, ਚੈੱਕ ਪਾ ਛੋਟੇ ਛੋਟੇ ਭਾਅ ਵਾ, ਮਈਆਂ ਦੁੱਧ ਵਾਲੀਆਂ ਚੰਗੀਆਂ, ਪਹਿਲਾਂ ਦੂਜੀਆਂ ਝੋਟੀਆਂ ਵਾ।
ਠੀਕ ਆ।
ਸਾਰੀ ਵੀਡੀਓ ਵੇਖਣ, ਛੋਟਾ ਮੁੱਲ ਵੀ ਮਿਲ ਜੂਗਾ ਤੇ ਵੱਡਾ ਵੀ ਮਿਲ ਜੂਗਾ।
ਹਾਂ, ਵੱਡਾ ਵੀ ਮਿਲ ਜੂ ਤੇ ਛੋਟਾ ਵੀ ਮਿਲ ਜੂ ਹਨਾ।
ਬਸ ਬਸ, ਸਾਰੀ ਵੀਡੀਓ ਵੇਖਣ ਵੀਰ ਜੀ, ਆਉਂਦਾ ਹੀ ਜਾਂਦਾ ਰਹਿੰਦਾ।
ਮਾਲ ਹਰ ਵੈਰਾਈਟੀ ਦਾ ਆਪਣੇ ਕੋਲੇ ਆਉਂਦਾ ਹੀ ਆਉਂਦਾ।
ਹਾਂਜੀ ਹਾਂਜੀ,
ਠੀਕ ਆ। ਤੇ ਅਰਮਾਨ, ਇਹਦਾ ਕੀ ਹਿਸਾਬ ਆ?
ਇਹ ਭਾਜੀ ਤੋਕੜ ਗੱਭਣ ਆ,
ਲੈ, ਮੈਂ ਤਾਂ ਆਖਿਆ ਸੱਜਰ ਆ ਕਿਤੇ।
ਇਹ ਤੋਕੜ ਗੱਭਣ ਆ ਤੇ ਤਿੰਨਾਂ ਦੀ ਗੱਭਣ ਆ, ਚੌਥਾ ਲੱਗਾ ਜੇ।
ਠੀਕ ਆ। ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ ਚੌਥਾ ਲੱਗ ਗਿਆ।
ਦੁੱਧ ਇਹਦੇ ਕੋਲ ਅੱਠ ਕਿਲੋ ਆ, ਤੁਸੀਂ ਸੱਤ ਕਿਲੋ ਲਾਓ।
ਲਓ ਵੀ ਸੱਜਣੋ, ਚੰਗੀ ਬਰੀਡ ਵਾਲੀ ਤੇ ਚੰਗੇ ਦੁੱਧ ਵਾਲੀ, ਤਾਜੀ ਸੂਈ, ਚੰਗਾ ਦੁੱਧ ਪਾਉਂਦੀ ਹੋਊਗੀ।
ਸੱਜਰ ਦੇ ਦੁੱਧ ਪੰਦਰਾਂ ਪਲੱਸ ਕੱਢਿਆ ਜੀ।
ਪੰਦਰਾਂ ਪਲੱਸ ਕੱਢਿਆ ਤੇ ਇੱਕ ਰੰਗ ਕਾਲੀ।
ਵੱਡੀ ਮੈਂ ਵਾ, ਹਰੀ ਲੈਣ ਵਾ, ਥਣਾ ਥੁਣਾ ਦੀ ਵਿਰਲ ਬੜੀ ਆ।
ਹਾਂ, ਨਹੀਂ ਚੰਗੀ ਝੋਟੀ ਆ ਯਾਰ। ਹਾਂ, ਕੁਆਲਿਟੀ ਪੂਰੀ ਆ ਮੈਂ ਤੇ।
ਵੇਖਿਓ ਸੱਜਣੋ, ਹੈ ਨਾ ਕੋਈ ਗੱਲਬਾਤ ਵਾਲੀ ਚੀਜ਼ ਵੇਖੋ।
ਚੰਗੀ ਆ, ਜਿੰਨੀ ਵੀ
ਤੇ ਬਾਕੀ ਚੋਣ ਚਾਣ ਵੀ ਚੰਗਾ ਹੋਊਗਾ।
ਸੀਲ ਬੜੀ ਆ, ਮਾੜਾ ਜਿਹਾ ਧੂੜਾ ਪਾਓ ਉਸੇ ਵੇਲੇ ਮਿਲ ਪੈਂਦੀ ਆ, ਹੱਥ ਨਹੀਂ ਹਲਾਉਣੀ ਕਰਮ ਵਾਲੀ ਨੇ।
ਠੀਕ ਆ, ਤਾਂ ਪਹਾੜਾ ਸਿੱਟੋ ਤੇ ਜਾਤ ਕੁਆਲਿਟੀ ਬਹੁਤ ਆ ਨਾ, ਇੱਕ ਰੰਗ ਕਾਲੀ ਆ ਸੱਜਣੋ ਸਾਰੀ।
ਜਾਤ ਕੁਆਲਿਟੀ ਵਾਲੀ
ਲੈ ਚੱਲ ਅਰਮਾਨ ਵੀਰੇ।
ਸਾਰੀ।
ਬਾਕੀ ਚਮੜੀ ਬਰੀਕ ਦੀ, ਪਿੱਠ ਪੁੜਾ ਚੰਗਾ ਤੇ ਬਾਕੀ ਤਿੰਨ ਮਹੀਨੇ ਕੰਪਲੀਟ ਕਰ ਗਈ, ਚੌਥਾ ਲੱਗਿਆ। ਵੀਰ ਦੀ ਚੈੱਕ ਕਰਾਈ ਆ ਤੇ ਤੁਸੀਂ ਆਪਦੀ ਕਰਾ ਕੇ ਲੈ ਜਿਓ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ। ਓਕੇ ਰਿਪੋਰਟ ਰਹੂਗੀ। ਚੰਗੇ ਦੁੱਧ ਵਾਲੀ ਮੈਂਹ ਭਾਲਦੇ ਤਾਂ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰ ਲਓ ਸੰਪਰਕ।
ਡਬਲ ਰੁਪਈਏ ਕਰੂਗੀ ਭਾਜੀ।
ਡਬਲ
ਹਾਂਜੀ, ਡਬਲ ਕਰੂਗੀ ਇਹ।
ਇਹਦਾ ਕੀ ਰੇਟ ਰਹੂਗਾ?
ਮੁੱਲ ਭਾਵੇਂ ਅੱਸੀ ਹਜ਼ਾਰ ਕਰ ਦਈਏ, ਪਝੱਤਰ ਹਜ਼ਾਰ ਦੀ ਦੇ ਦਾਂਗੇ। ਮੈਂ ਚੰਗੀ ਹੈ, ਖਰੀ ਆ, ਖਰੀ ਦਾ ਮੁੱਲ ਥੋੜਾ ਜਿਹਾ ਵੱਧ ਹੁੰਦਾ ਤਾਂ।
ਪਝੱਤਰ ਹਜ਼ਾਰ। ਹਾਂ ਬਾਈ, ਗਾਂਹ ਵੀ ਪੈਸੇ ਲੱਗੇ ਆ ਹਨਾ।
ਹਾਂ, ਹਾਂਜੀ ਹਾਂਜੀ ਬਿਲਕੁਲ ਨਹੀਂ, ਡਬਲ ਰੁਪਈਏ ਕਰੂਗੀ ਇਹ, ਡੇਢ ਡੂਢ
ਪਝੱਤਰ ਹਜ਼ਾਰ ਚੋਂ ਮਾੜਾ ਮੋਟ ਪਿਆਰ ਮੁਹੱਬਤ ਹੋ ਜੂ।
ਕਰ ਦਾਂਗੇ, ਕੋਈ ਨਹੀਂ।
ਜਾਤ ਕੁਆਲਿਟੀ ਪੂਰੀ ਆ, ਪਝੱਤਰ ਹਜ਼ਾਰ ਚੋਂ ਮਾਨਤਾਣਾ ਚੰਗੀ ਨਿੱਗਰ ਚੁਹੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ।
ਚੁਹੱਤਰ ਹਜ਼ਾਰ ਦੀ ਦੇ ਦਾਂਗੇ। ਕੰਨਾਂ ਦੀ ਚੈੱਕ ਪਾਸ ਆ, ਅੱਠ ਕਿਲੋ ਦੁੱਧ ਤੇ ਤੁਸੀਂ ਸੱਤ ਕਿਲੋ ਲਾਓ।
ਹਾਂਜੀ, ਕਿਆ ਬਾਤ ਆ, ਵੇਖੋ ਸੱਜਣੋ।
ਚਵਾਈ ਇੱਕ ਨੰਬਰ ਦੀ ਹੋਊਗੀ, ਧਾਰ ਪੋਲੀ ਚੰਗੀ ਆ, ਮੈਂ ਖਰੀ ਆ ਜਮਾਂ।
ਹਾਂ ਨਹੀਂ, ਮੈਂ ਬਹੁਤ ਚੰਗੀ ਆ ਤੇਰੀ, ਕੋਈ ਸ਼ੱਕ ਚੰਗ ਨਹੀਂ, ਖਰੀ ਆ, ਕੋਈ ਸ਼ੱਕ ਨਹੀਂ।
ਹਾਂਜੀ
ਸੱਜਰ ਮੈਂ ਬਹੁਤ ਚੰਗਾ ਦੁੱਧ ਦੇਊਗੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਆ ਮੀਣੀ ਦਾ?
ਇਹ ਮੀਣੀ, ਮੈਂ ਮੀਣੀ ਇਹ ਪੰਜਾਂ ਮਹੀਨਿਆਂ ਦੀ ਗੱਭਣ ਜੇ, ਪੰਜਾਂ ਦੀ,
ਮੀਣੀ ਝੋਟੀ ਆ ਗਈ ਹੈ ਨਾ। ਕਿੰਨੇ ਚਿਰ ਦੀ? ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਦੁੱਧ ਛੇ ਕਿਲੋ ਆ।
ਲਓ ਵੀ ਮਿੱਤਰੋ, ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ
ਮੀਣੀ ਮੀਣੀ ਝੋਟੀ,
ਮੀਣੀ। ਤੇ ਦੁੱਧ ਇਹਦੇ ਕੋਲੇ ਕਿੰਨਾ ਗਿਆ?
ਦੁੱਧ ਵੀ ਪੱਕਾ ਛੇ ਕਿਲੋ ਆ।
ਛੇ ਕਿਲੋ ਦੁੱਧ ਆ ਇਹਦੇ ਕੋਲੇ ਸੱਜਣੋ।
ਉੱਚੀ ਅੱਚੀ ਬਾੜੀ, ਕੱਦ ਕੁੱਦ ਚੰਗਾ ਵਾ।
ਕੱਦ ਕੁੱਦ ਬੜਾ, ਥਣ ਬੜਾ ਲੱਗਾ ਕਰਮ ਵਾਲੀ ਨੂੰ।
ਪਹਿਲਣ ਕੱਟੀ ਆ, ਗਾਂ ਦੂਜਾ ਸੂਗੀ।
ਪਹਿਲਣ ਕੱਟੀ ਆ ਵੀਰ ਕਹਿੰਦਾ ਤੇ ਗਾਂਹ ਸੂਗੀ ਦੂਜਾ।
ਹਾਂਜੀ
ਸਿੰਗ ਵੇਖੋ ਢੇਲਾ, ਕਿਆ ਬਾਤ ਆ।
ਹੂੰ
ਚੰਗੀ ਸਾਂਭ ਲਿਓ, ਚੰਗੀ ਝੋਟੀ ਬਣ ਜੂਗੀ, ਕਿਉਂਕਿ ਅੱਧ ਚ ਆ ਗਈ ਆ।
ਹਾਂਜੀ ਹਾਂਜੀ।
ਵੇਖੋ, ਹੈ ਨਾ ਕੋਈ ਗੱਲਬਾਤ?
ਮੈਂ ਦੋ ਦਿਨ ਤਿੰਨ ਚਾਰ ਮਹੀਨੇ ਦੇ ਨਾ, ਅੱਠ ਮਹੀਨੇ ਤੋਂ ਫਿਰ ਦੇ ਨਾ ਮੈਂ ਨਾ ਇਹਨੂੰ।
ਸਿੰਗਲ ਹੱਡੀ ਦੀ ਝੋਟੀ ਹੈ ਨਾ ਮੀਣੀ।
ਹਾਂਜੀ ਹਾਂਜੀ। ਸਾਫ ਸੁਥਰੀ ਆ,
ਅਰਮਾਨ ਇਹਦਾ ਕਰੀ ਮੂੰਹ ਐ ਨੂੰ ਮਾੜਾ ਜਿਹਾ ਸਿੰਗ ਵਿਖਾਈਏ ਇਥੋਂ ਤਸੱਲੀ ਨਾਲ। ਚਾਰੂ ਬਹੁਤ ਆ ਹਨਾ।
ਚਾਰੂ ਬਹੁਤ ਹੈ ਮਈਆਂ,
ਹਾਂ, ਪੱਠਿਆਂ ਨੂੰ ਉਹਦੀ ਪੈ ਜਾਂਦੀ ਆ।
ਪੱਠਿਆਂ ਨੂੰ ਪੈ ਰਹੀਆਂ।
ਆਹ ਵੇਖੋ ਸੱਜਣੋ, ਕਿਆ ਬਾਤ ਆ।
ਵੇਖ ਲਓ,
ਫੇਸ ਬਹੁਤ ਸੋਹਣਾ ਝੋਟੀ ਦਾ ਹਨਾ।
ਸੋਹਣੀ ਆ, ਜਿੰਨੀ ਵੀ ਹੈਗੀ ਚੰਗੀ ਆ।
ਤੇ ਰੇਟ ਇਹਦਾ?
ਰੇਟ ਇਹਦਾ ਨੋਰਮਲ ਹੀ ਆ,
ਇਹਦਾ ਨਾਰਮਲ ਹੀ ਆ ਭਰਾ ਕਹਿੰਦਾ ਸੱਜਣੋ।
ਮੁੱਲ ਭਾਵੇਂ ਪਝੱਤਰ ਕਰ ਦਈਏ, ਸੱਤਰ ਹਜ਼ਾਰ ਦੇ ਦੇ ਦਾਂਗੇ।
ਮੁੱਲ ਕਰ ਦਈਏ ਭਾਵੇਂ ਪਝੱਤਰ ਤੇ ਸੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ।
ਪਿਆਰ ਮੁਹੱਬਤ
ਕਰ ਦਾਂਗੇ, ਹੋਰ ਹਜ਼ਾਰ ਕੁ ਰੁਪਈਏ ਛੋੜ ਕਰ ਦਾਂਗੇ।
ਹਜ਼ਾਰ ਕੁ ਰੁਪਈਆ ਹੋਰ ਵੀ ਛੋਟ ਕਰ ਦਿਆਂਗੇ ਹਨਾ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਇੱਕ ਆ ਵੀ ਝੋਟੀ ਤੇਰੀ ਚੰਗੀ ਆ ਜੱਟਾ।
ਇਹ ਵੀ ਚੰਗੀ ਆ। ਇਹ ਨਾ ਆ ਜੇ ਬੱਚਾ ਇਹਦਾ, ਬਾਕੀ ਇਹ ਝੋਟੀ ਕੋ ਦੁੱਧ ਨੌ ਕਿਲੋ ਜੇ।
ਠੀਕ ਆ,
ਇੱਕ ਮਹੀਨਾ ਗਾੜੀ ਦਸਾਂ ਦਿਨਾਂ ਦੀ ਬਣੀ ਵੀ ਹੈਗੀ ਜੇ।
ਮੇਲ ਵੀ ਆਉਣੀ ਝੋਟੀ।
ਓਕੇ, ਇੱਕ ਵੀ ਚੈੱਕ ਨਹੀਂ ਗਈ, ਇੱਕ ਮਹੀਨਾ ਦਸਾਂ ਦਿਨਾਂ ਦੀ ਬਣੀ ਆ।
ਹਾਂਜੀ ਹਾਂਜੀ।
ਮਗਰ ਬੱਚਾ ਆਹ ਕੱਟਾ ਕਿ ਕੱਟੀ?
ਕੱਟਾ ਕੱਟਾ ਜੀ।
ਕੱਟਾ ਮਗਰ ਆ, ਝੋਟੀ ਚੰਗੀ ਆ।
ਠੰਡੀ ਸੀਲ ਬੜੀ ਆ।
ਬੱਚੇ ਤੇ ਮਿਲਦੀ?
ਬੱਚੇ ਤੇ ਬੱਚੇ ਤੇ।
ਲਓ ਵੀ ਸੱਜਣੋ,
ਜੇ ਤਾਜੀ ਹੋਵੇ ਤੇ ਝੋਟੀ ਇੱਕ ਚਾਲੀ ਪੂਰੀ ਦੇ ਲਾਗੇ ਵਿਕਦੀ ਆ।
ਵਾਕਿਆ ਹੀ ਚੰਗੀ ਆ, ਕੋਈ ਸ਼ੱਕ ਨਹੀਂ।
ਤੇ ਚਵਾਈ ਦੋਵੇਂ ਥਾਂ ਬਰਾਬਰ ਤੇ ਆ, ਧਾਰ ਪੋਲੀ ਹੋਊਗੀ।
ਠੀਕ ਆ।
ਮਾਲਵੇ ਦੀ ਝੋਟੀ ਹੈ, ਦੇਸੀ ਨਹੀਂ ਆ।
ਮਾਲਵੇ ਦੀ ਝੋਟੀ, ਬਾਕੀ ਬਰੀਡ ਪੂਰੀ ਆ।
ਚੰਗੀ ਆ ਜਿੰਨੀ ਵੀ ਹੈਗੀ, ਯਾਰ ਨਸਲ ਵਾਲੀ ਆ, ਪਲੀ ਪੁੜੀ ਬੜੀ ਆ।
ਹਾਂ, ਨਹੀਂ ਵਾਕਿਆ ਹੀ ਨਹੀਂ ਚੰਗੀ ਆ। ਸ਼ਾਹ ਸਿੰਗ ਵੀ ਚੰਗਾ ਤੇ ਬਾਕੀ ਬਰੀਕ ਬਰੂਕ ਬੜੀ ਚੰਗੀ ਆ। ਮਗਰ ਕੱਟਾ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਚੋਣ ਚਾਣ ਚੰਗੀ ਹੋਊਗੀ, ਥਣ ਚੰਗਾ ਲੱਗਾ। ਬਾਕੀ ਦੁੱਧ ਹੁਣ ਇਹਦੇ ਕੋਲੇ ਨੌ ਆ, ਬਾਕੀ ਨਿੱਗਰ ਨੁੱਗਰ ਬਹੁਤ ਆ ਹਨਾ।
ਨੌ ਕਿਲੋ ਜੀ। ਬਹੁਤ ਨਿੱਗਰ, ਥੱਲੇ ਨੂੰ ਬੜੀ ਸਾਫ਼ ਹੈ ਉਦਾਂ ਵੀ ਚੰਗੀ ਹੈ, ਜਿੰਨੀ ਵੀ ਹੈਗੀ ਉਹ ਸਾਫ਼ ਹੈ ਕੱਟੀ।
ਹਾਂ, ਤੇ ਮਿਲਦੀ ਬੱਚੇ ਤੇ ਦੁੱਧ ਨੌ ਆ।
ਬੱਚੇ ਤੇ। ਹਾਂਜੀ ਹਾਂਜੀ।
ਬਣੀ ਕਿੰਨੇ ਚਿਰ ਦੀ ਆ?
ਬਣੀ ਨੂੰ ਹੋ ਹੀ ਗਏ ਜੇ ਇੱਕ ਮਹੀਨੇ ਦਸ ਕੁ ਦਿਨ ਹੋ ਗਏ।
ਇੱਕ ਮਹੀਨਾ ਤੇ ਦਸ ਦਿਨ ਇਹਨੂੰ ਬਣੀ ਨੂੰ ਵੀ ਹੋ ਗਿਆ। ਬਾਕੀ ਆਪਾਂ ਵਿਹਲੀ ਮੰਨ ਕੇ ਲਈ, ਵਿਹਲੀ ਮੰਨ ਕੇ ਦੇ ਦਈਏ ਹਨਾ, ਐਵੇਂ ਅਗਲਾ ਫੋਨ ਲਾਈ ਜਾਵੇ ਯਾਰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਭਾਜੀ, ਉਹ ਬੱਚਾ ਮਗਰ ਆ, ਬੱਚਾ ਵੱਧ ਤੋਂ ਵੱਧ ਮੇਰੇ ਸਾਹ ਤਿੰਨ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਹੋਣਗੇ, ਚਾਰ ਹੋ ਗਏ ਹੋਣਗੇ, ਇੰਨਾ ਕੀ ਹੈ।
ਠੀਕ ਆ। ਹਾਂ,
ਆਹ ਸਾਡੇ ਸਾਹਮਣੇ ਹੀ ਆ ਸਾਰੀ ਚੀਜ਼, ਜ਼ਿਆਦਾ ਚਿਰ ਸੂਈ ਨੂੰ ਨਹੀਂ ਹੋਇਆ ਕੁਝ।
ਆ ਸੱਜਣੋ, ਨਹੀਂ ਨਹੀਂ ਓਕੇ ਰਿਪੋਰਟ ਆ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ।
ਜੇ ਨਾਮ ਹੀ ਹੋਇਆ ਤੇ ਬਣ ਜੂ। ਪਹਿਲੀ ਗੱਲ ਤਾਂ ਰਹਿ ਜਾਣੀ ਇਸੇ ਤੇ ਹੀ।
ਛੋਟਾ ਜਿਹਾ ਮੁੱਲ ਹੈ ਭਾਜੀ, ਮੁੱਲ ਵੀ ਕਿੱਦਾਂ ਮੁੱਲ ਭਾਵੇਂ ਅੱਸੀ ਹਜ਼ਾਰ ਕਰਦੇ ਆ, ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਕਿੰਨੇ ਦੀ?
ਜਮਾਂ ਨੋਰਮਲ ਕੀਮਤ ਹੈ।
ਅੱਜ ਪਝੱਤਰ ਪਝੱਤਰ ਹੀ ਕਰੀ ਜਾਂਦਾ ਸਾਰੀਆਂ ਦੇ।
ਆਹ ਨੋਰਮਲ ਹੀ ਹੈ ਕੀਮਤ, ਜ਼ਿਆਦਾ ਨਹੀਂ ਹੈ।
ਅੱਛਾ, ਤੇ ਪਿਆਰ ਮੁਹੱਬਤ
ਹਾਂਜੀ ਹਾਂਜੀ। ਕਰ ਦਾਂਗੇ, ਹੋਰ ਹਜ਼ਾਰ ਕਰ ਦਾਂਗੇ, ਚੁਹੱਤਰ ਦੀ ਦੇ ਦਾਂਗੇ।
ਚੁਹੱਤਰ ਦੀ ਦੇ ਦਿਆਂਗੇ। ਲਓ,
ਝੋਟੀ ਚੰਗੀ ਆ, ਜੇ ਤਾਜੀ ਹੁੰਦੀ ਨਾ ਤੇ ਇੱਕ ਤੀਹ ਪੈਂਤੀ ਚਾਲੀ ਤੋਂ ਨਹੀਂ ਮਰਦੀ ਹੈਗੀ।
ਹਾਂ ਨਹੀਂ ਚੰਗੀ ਆ, ਕੋਈ
ਕੱਦ ਕਾਠ ਵਾਲੀ ਆ, ਬਾਜ਼ਾਰ ਬੜਾ ਹੁਣ।
ਬਿਆਰ ਬਹੁਤ ਆ ਪਸ਼ੂ ਲਾ।
ਆਹ ਆ ਗਈ ਨੀਲੀ ਰਾਵੀ ਚ ਤੋਕੜ ਗੱਭਣ।
ਇਹ ਆ ਗਈ ਨੀਲੀ ਰਾਵੀ ਚ। ਇਹ ਕਿੰਨੇ ਚਿਰ ਦੀ ਗੱਭਣ?
ਇਹ ਭਾਜੀ ਤਿੰਨਾਂ ਦੀ ਹੋ ਗਈ ਜੀ।
ਤਿੰਨਾਂ ਦੀ ਹੋ ਗਈ।
ਹਾਂਜੀ ਹਾਂਜੀ।
ਚੈੱਕ ਪਾਸ।
ਚੈੱਕ ਪਾਸ, ਚੈੱਕ ਪਾਸ ਆਪਣੀਆਂ ਸਾਰੀਆਂ ਪਹਿਲਾਂ ਲਿਆ ਕੇ ਘਰੇ ਚੈੱਕ ਹੀ ਕਰਾਈ ਦੀਆਂ, ਫਿਰ ਵੀਡੀਓ 'ਚ ਪਾਈ ਦੀਆਂ।
ਦੁੱਧ ਇਹਦੇ ਕੋਲੇ ਸ਼ਾ ਪੱਕਾ ਹੀ ਡਾਕਟਰ ਰੱਖਿਆ ਹੋਊਗਾ ਵੀ ਆ ਜਾ, ਫੋਨ ਮਾਰ ਦਿੰਦਾ ਉਹਨੂੰ ਹਨਾ, ਵੀ ਵੀ ਚੈੱਕ ਕਰਾਈਏ ਕਿਹੜਾ ਜਾਨਵਰ ਆ ਗਏ।
ਹਾਂਜੀ ਹਾਂਜੀ। ਬਸ ਬਸ, ਚੈੱਕ ਪਾਸ ਪਹਿਲਾਂ ਆਪਣੀ ਗਰੰਟੀ ਹੈ। ਹਾਂਜੀ ਹਾਂਜੀ।
ਠੀਕ ਆ। ਸੂਆ ਦੂਜਾ ਕਸੂਗੀ ਹਨਾ?
ਦੂਜਾ ਸੂਣੀ, ਪਹਿਲਣ ਸੂਈ, ਨਵੀਂ ਝੋਟੀ ਆ, ਸਾਰੀ ਚੰਗੀ ਆ।
ਹਾਂ, ਨਵੀਂ ਝੋਟੀ ਆ। ਤੇ ਹੁਣ ਇਹਦੇ ਕੋਲੇ ਦੁੱਧ ਕਿੰਨਾ ਗਾ?
ਦੁੱਧ ਇਹਦੇ ਕੋਲ ਪੰਜ ਕਿਲੋ ਜੇ, ਤੜਕੇ ਆਈ ਮੇਰੇ ਕੋਲ ਸਵੇਰੇ, ਨਾਲ ਹੀ ਚੈੱਕ ਕਰਵਾਤੀ ਹੁੰਦੇ ਆ।
ਠੀਕ ਆ, ਦੁੱਧ ਪੰਜ ਕਿਲੋ ਆਪਣੇ ਕੋਲੇ ਅੱਜ ਤੜਕੇ ਆਈ, ਉਹਦੀ ਚੈੱਕ ਕਰਾ ਦੇ।
ਸਾਫ ਸੂਫ ਬੜੀ ਆ ਕੱਟੀ, ਇਹ ਵੀ ਚੰਗੀ ਆ।
ਹਾਂ ਨਹੀਂ ਚੰਗੀ, ਕੱਦ ਕੁੱਦ ਚੰਗਾ।
ਹਾਂਜੀ ਹਾਂਜੀ।
ਓਕੇ ਆ। ਤੇ ਮਿਲੀ ਉਹ ਕਹਿੰਦੇ ਪਹਾੜੇ ਤੇ ਹੀ
ਪਹਾੜੇ ਤੇ ਪਹਾੜੇ ਤੇ ਠੰਡੀ ਆ ਕੱਟੀ।
ਠੰਡੀ ਆ।
ਹਾਂਜੀ।
ਲਓ ਵੀ ਸੱਜਣੋ, ਵੇਖੋ ਇਹਦੀ ਫੇਸ ਕੁਆਲਿਟੀ, ਓਕੇ ਰਿਪੋਰਟ ਚੱਲੀ ਜਾਂਦੀ।
ਮੁੱਲ ਵੀ ਜਾਇਜ਼ ਜਿਹਾ ਹੀ ਇਹਦਾ, ਜਾਇਜ਼ ਜਿਹਾ ਮੁੱਲ ਆ।
ਕਿਵੇਂ? ਇਹਦਾ ਮੁੱਲ ਵੀ ਜਾਇਜ਼ ਆ ਵੀਰ ਕਹਿੰਦਾ। ਇਹ ਰਮਾਨ ਤਿੰਨ ਦੀ,
ਇਹ ਤਿੰਨਾਂ ਦੀ ਏ।
ਤਿੰਨਾਂ ਦੀ ਤੇ ਦੁੱਧ ਪੰਜ ਕਿਲੋ।
ਹਾਂਜੀ ਹਾਂਜੀ। ਦੁੱਧ ਪੰਜ ਕਿਲੋ ਤੜਕੇ ਮੇਰੇ ਘਰੇ ਆਈ ਜੀ।
ਆਪਣੀ ਚੈੱਕ ਪਾਸ ਅਗਲਾ ਆਪਦੀ ਕਰਾ ਲੇ,
ਹਾਂਜੀ, ਚੈੱਕ ਪਾਸ ਦੀ ਗਾਰੰਟੀ, ਆਪਣੇ ਘਰੇ ਵੀ ਕੋਈ ਜਿੱਥੇ ਮਰਜ਼ੀ ਆਨਲਾਈਨ ਮੰਗਵਾ ਵੀ ਸਕਦਾ।
ਉੱਥੇ ਚੈੱਕ ਕਰਾ ਕੇ ਪੈਸੇ ਦੇ ਦੇ।
ਉਸੇ ਵੇਲੇ ਚੈੱਕ ਕਰਵਾ ਕੇ ਉਤਰਦੇ ਸੌ ਰੁਪਈਏ ਦਵੇ ਅਗਲਾ, ਗਾਰੰਟੀ ਆਪਣੀ ਚੈੱਕ ਪਾਸ ਦੀ।
ਹਾਂ, ਗਰੰਟੀ ਆ। ਠੀਕ ਆ,
ਜੋ ਕੁਝ ਕਹਿ ਤਾ ਉਹੀ ਕੁਝ ਹੋਣਾ ਵਾ।
ਕਿੰਨੇ ਦੀ ਦੇ ਦਈਏ ਫਿਰ?
ਮੁੱਲ ਭਾਵੇਂ ਸੱਤਰ ਕਰਦੇ, ਪੈਂਹਠ ਹਜ਼ਾਰ ਤੋਂ ਹਜ਼ਾਰ ਛੋੜ ਕਰ ਦੇਣੀ, ਚੌਂਹਠ ਹਜ਼ਾਰ ਦੇ।
ਚੌਂਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਪਿਆਰ ਮੁਹੱਬਤ ਮਾੜਾ ਮੋਟ ਹੋ ਜੂ।
ਤਰੇਹਠ ਹਜ਼ਾਰ ਦੇ ਦੇ ਦਾਂਗੇ ਭਾਜੀ, ਤਰੇਹਠ ਚ ਦੇ ਦਾਂਗੇ।
ਤਰੇਹਠ ਹਜ਼ਾਰ ਦੀ ਦੇ ਦਿਆਂਗੇ ਘਰ ਦੇ।
ਝੋਟੀ ਚੰਗੀ ਹੈ, ਝੋਟੀ ਚ ਕੱਜ ਕੋਈ ਨਹੀਂ ਹੈਗਾ, ਜਮਾਂ ਸਾਫ ਆ।
ਹਾਂ, ਕੱਦ ਕੁੱਦ ਵੀ ਚੰਗਾ।
ਸਾਂਭ ਲਵੇ, ਰੁਪਈਏ ਵੀ ਇਹ ਵੀ ਵਧਾ ਦੂਗੀ ਚੰਗੇ।
ਹਾਂ, ਜਿਹਦੇ ਚਾਰ ਚੂਰ ਪਾਇਆ ਹਨਾ, ਤੇ ਬੰਨ ਦੇ ਵੇਲੇ ਆ ਕੇ ਤੇ ਕਰਮਾਂ ਵਾਲੀ ਚੱਲ ਡਬਲ ਹੋ ਜੂਗੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਭਾਜੀ। ਹੋ ਜੂਗੀ, ਹੋ ਜੂਗੀ ਭਾਜੀ ਜ਼ਰੂਰ।
ਠੀਕ ਆ। ਤੇ ਅੱਗੇ ਇੱਕ ਆ ਗਈ।
ਇਹ ਵੀ ਤੋਕੜ ਗੱਬਣ ਜੇ ਭਾਜੀ, ਇਹ ਵੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਆ। ਤਿੰਨ ਮਹੀਨਿਆਂ ਦੀ ਚੈੱਕ ਪਾਸ।
ਹਾਂਜੀ ਹਾਂਜੀ।
ਓਕੇ।
ਚੌਥਾ ਲੱਗਾ ਜੇ।
ਚੌਥਾ ਲੱਗਾ ਤੇ ਦੁੱਧ
ਦੁੱਧ ਸਾਢੇ ਛੇ ਕਿਲੋ ਆ, ਛੇ ਕਿਲੋ ਲਾਓ। ਥੱਲੇ ਦੀ ਵੇਖ ਲਓ ਕਿੱਡੀ ਸਾਫ ਸੁਥਰੀ ਆ।
ਠੀਕ ਆ, ਦੁੱਧ ਸਾਢੇ ਛੇ ਛੇ ਹੀ ਮੰਨ ਲਿਆ ਅਗਲਾ।
ਹਾਂਜੀ ਹਾਂਜੀ। ਤੇ ਚੋਣ ਚਾਣ ਬਾਹਲੀ ਚੰਗੀ ਆ ਤੇ ਹੈਗੀ ਠੰਡੀ ਧੀਰੀ ਆ।
ਓਕੇ, ਮਿਲਦੀ ਪਹਾੜੇ ਤੇ ਹੀ ਆ।
ਧੂੜੇ ਤੇ ਧੂੜੇ ਦੇ, ਹਾਂਜੀ, ਪਹਾੜੇ ਤੇ।
ਠੀਕ ਆ, ਠੀਕ ਆ, ਧੂੜੇ ਤੇ ਪਹਾੜੇ ਤੇ ਆ ਗਈ ਸੱਜਣੋ।
ਹਾਂਜੀ ਹਾਂਜੀ।
ਵੇਖੋ ਸਿੰਗਲ ਹੱਡੀ ਦੀ।
ਚੰਗੀ ਆ, ਮੈਂ ਜਿੰਨੀ ਵੀ ਹੈਗੀ ਸਾਫ ਸੁਥਰੀ ਆ।
ਹਾਂ, ਬਾਕੀ ਯਾਰ ਆਹ ਵਾਧਾ ਨਾ ਜਿਹੜੀਆਂ ਤੇਰੀਆਂ ਗੱਭਣਾ ਚੈੱਕ ਪਾਸ ਆ।
ਚੈੱਕ ਪਾਸ ਭਾਜੀ ਨਾਲ ਹੀ ਆਉਂਦਿਆਂ ਪਹਿਲਾਂ ਇਹੋ ਕੰਮ ਕਰਾਈਦਾ।
ਹਾਂ, ਕਿਉਂਕਿ ਅਗਲੇ ਨੂੰ ਚੱਲ ਰੱਬ ਨਾ ਕਰੇ ਉੱਨੀ ਇੱਕੀ ਤੇ ਰਲਾਉਣੇ ਹੀ ਰਲਾਉਣੇ ਆ ਜੇ ਖੜਦੀਆਂ ਵੀ ਆ ਹਨਾ।
ਨਹੀਂ, ਆਪਾਂ ਨਾ ਪਹਿਲਾਂ ਇਹੋ ਹੀ ਕੰਮ ਕਰੀਦਾ, ਚੈੱਕ ਕਰਵਾਈਦੇ, ਫੇਰ ਵੀਡੀਓ ਪਾਈਦੀ ਆ ਬਾਅਦ ਵਿੱਚ।
ਹਾਂ, ਤੂੰ ਲੈਣਾ ਹੀ ਜ਼ਿਆਦੇ ਤੋਕੜਾ ਗੱਭਣਾ ਹਨਾ।
ਤੋਕੜਾ ਗੱਭਣਾ ਆਪਣੇ ਕੋਲ ਛੇ ਮਹੀਨੇ ਮੁੱਕਦੀਆਂ ਨਹੀਂ ਵਾਧੂ ਐ ਸੀਜ਼ਨ 'ਚ ਬਹੁਤ ਤੋਕੜ ਗੱਭਣ ਵੇਚਦੀ
ਹਾਂ, ਵਾਕਿਆ ਹੀ ਵਧਾਤੀ ਜਗ੍ਹਾ ਜੋਗਾ ਭਰਾ ਨੇ ਹੁਣ ਲਿਆਇਆ ਕਰਨੀਆਂ ਵੱਧ ਹਨਾ।
ਗਾੜੀ ਹੋਰ ਬੰਦਾ ਰੱਖ ਲੈਣਾ ਨਾਲ, ਮਾਲ ਵੱਧ ਲਿਆਇਆ ਕਰਨਾ।
ਹਾਂ, ਠੀਕ ਆ।
ਹਾਂਜੀ।
ਤੇ ਇਹ ਫਿਰ ਕਿੰਨੇ ਦੀ ਦੇ ਦਈਏ ਸ਼ਾਹ?
ਇਹ ਦੇ ਦਾਂਗੇ ਪੈਂਹਠ ਹਜ਼ਾਰ ਦੀ ਦੇ ਦਾਂਗੇ, ਹੋਰ ਹਜ਼ਾਰ ਛੋੜ ਕਰ ਦਾਂਗੇ, ਚੌਂਹਠ ਦੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਦੀ, ਚੌਂਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ। ਤੋਕੜ ਗੱਭਣ ਤਿੰਨਾਂ ਦੀ ਗੱਭਣ।
ਚੌਥਾ ਮਹੀਨਾ ਲੱਗਿਆ ਵਿਆ, ਤਿੰਨ ਕੰਪਲੀਟ ਕਰ ਗਈ, ਛੇ ਕਿਲੋ ਦੁੱਧ।
ਧਾਰ ਧੂਰ ਬੜੀ ਪੋਲੀ ਆ, ਬਾਕੀ ਠੰਡੀ ਆ, ਖਰਾਬ ਨਹੀਂ ਕਰਦੀ ਆ ਕੇ।
ਠੀਕ ਆ, ਠੀਕ ਆ। ਬਾਕੀ ਹਾਂ, ਨਹੀਂ ਚੰਗੀ ਆ, ਲੇਵੇ ਦੀ ਚੰਗੀ ਆ, ਕੋਈ ਸ਼ੱਕ ਨਹੀਂ, ਚੰਗੀ ਆ ਵਿਚਾਰੀ ਜਿੰਨੇ ਜੋਗੀ ਆ।
ਥੱਲਿਓਂ ਦੀ ਵੇਖ ਲਓ, ਸਾਫ ਸੂਫ ਬੜੀ ਆ, ਇਹ ਨਹੀਂ ਹੈਗੀ ਚੰਗੀ, ਲੇਵੇ ਲੂਵੇ ਦੀ ਖੁੱਲੀ ਆ। ਹੈ ਵੀ ਪਿਓਰ ਮੋਹਰਾ ਨਸਲ ਦੇ, ਪੂਛ ਦਾ ਇੱਕ ਵਾਲ ਚਿੱਟਾ ਨਹੀਂ ਹੈਗਾ, ਪਿਓਰ ਮੋਹਰਾ ਦੇ ਉੱਤੇ।
ਹਾਂ, ਸਾਰੀ ਕਾਲੀ ਆ ਗਈ। ਤੇ ਆਹ ਝੋਟੀ ਦਾ ਕੀ ਹਿਸਾਬ ਆ?
ਇਹ ਝੋਟੀ ਤਾਜੀ ਸੂਈ ਜੇ, ਇਹਨੂੰ ਹੋ ਗਏ ਅੱਜ ਹਾਂਜੀ ਸੱਤ ਅੱਠ ਦਿਨ ਹੋ ਗਏ ਆ।
ਓਕੇ, ਇਹਦਾ ਉਹ ਕੱਟੀ। ਠੀਕ ਆ,
ਤੇ ਇਹਦੇ ਕੋਲ ਹੋਣਾ ਦੁੱਧ ਨੌ ਕੁ ਕਿਲੋ।
ਠੀਕ ਆ।
ਧੱਕ ਜ਼ਰੂਰ ਥੋੜਾ ਜਿਹਾ ਗਾੜੀ ਰੱਖ ਲਈ, ਬਾਕੀ ਦੁੱਧ ਬਹੁਤਾ ਨਹੀਂ ਤੇ ਬਾਰਾਂ ਕਿਲੋ ਚਵਾ ਦੂਗੀ ਕੱਟੀ।
ਪਹਿਲਣੀ ਆ।
ਪਹਿਲਾਂ ਆ, ਪਹਿਲਾਂ ਨੇ ਥਣ ਪਸਮ ਕੇ ਚੰਗਾ ਕੱਢ ਜਾਂਦੀ ਕੱਟੀ।
ਓਕੇ, ਠੀਕ ਆ। ਧੱਕ ਬਾਹਲੀ ਗਾਂਹ ਲੈ ਗਈ ਹੈ ਨਾ,
ਹੁਣ ਧੱਕ ਥੋੜੀ ਰੱਖਦੀ ਗਾਂ, ਪਰ ਦੁੱਧ ਹੈਗਾ ਵਾ ਝੋਟੀ ਕੋਲ।
ਲੇਵਾ ਸਾਰਾ ਹੀ ਕੁਦਰਤ ਨੇ ਇਹਨੂੰ ਗਾਂਹ ਲਾਤਾ।
ਹਾਂਜੀ, ਤੇ ਥੱਲੇ ਚੰਗੀ ਖੁੱਲਦੀ ਆ ਉਦਾਂ।
ਠੀਕ ਆ।
ਹਾਂਜੀ, ਮਗਰ ਕੱਟੀ ਆ।
ਮਗਰ ਕੱਟੀ ਆ, ਦੁੱਧ ਨੌ ਆ, ਸੂਆ ਪਹਿਲਾ।
ਹਾਂਜੀ, ਨੌ ਕਿਲੋ ਜੀ, ਸੂਆ ਪਹਿਲਾ।
ਵੇਖ ਲਓ ਗਾਂਹ ਨੂੰ ਕਿੰਨਾ ਲੇਵਾ, ਤੇ ਕੁਦਰਤ ਨੇ ਨਾ ਸਾਰਾ ਲੇਵਾ ਇਹਦੇ ਗਾਂਹ ਲਾਇਆ, ਤੇ ਬਾਕੀ ਚੰਗਾ ਲੇਵਾ ਐ ਨਹੀਂ ਹੈਗਾ ਵੀ।
ਚੰਗੀ ਭਾਅ ਵੀ ਭਾਜੀ ਇਹਦਾ ਛੋਟਾ ਹੀ ਆ, ਤੋਕੜਾਂ ਗੱਭਣਾਂ ਵਾਲਾ ਭਾਅ ਵਾ।
ਵੇਖੋ। ਅੱਛਾ, ਇਹ ਕਿੰਨੇ ਦੀ ਦੇ ਦਈਏ ਸ਼ਾਹ?
ਹਾਂਜੀ, ਇਹਦਾ ਮੁੱਲ ਭਾਵੇਂ ਕਰਦੇ ਪਚਾਸੀ ਅੱਸੀ ਹਜ਼ਾਰ ਦੇ ਦੇ ਦਾਂਗੇ।
ਮੁੱਲ ਕਰਦੇ ਆ ਪਚਾਸੀ ਹਜ਼ਾਰ।
ਜਿੰਨਾ ਭਾਈ ਧੱਕ ਗਾਂਹ ਰੱਖਦੀ, ਕਿਤੇ ਪਿਛਾਂਹ ਕੱਢਦੀ ਤੇ ਮੈਂ ਇਹਦੇ ਨਾਲ ਦੀ ਹੈ ਨਹੀਂ ਕੋਈ।
ਵਾਕਿਆ ਹੀ ਹੈ ਨਾ। ਨਹੀਂ, ਕੁਦਰਤ ਨੇ ਨਾ ਇਹਨੂੰ ਮੰਨ ਲਾ ਬਣਾਇਆ ਅਨੋਖੀ ਚੀਜ਼ ਹੀ ਆ।
ਹਾਂਜੀ ਹਾਂਜੀ। ਬਸ ਬਸ, ਗਾਈਆਂ ਲੇਵਾ ਲਈ ਫਿਰਦੀ ਆ,
ਤੇ ਹਾਂ, ਤੇ ਬਾਕੀ ਦੁੱਧ ਚੰਗਾ ਕੱਢ ਜੂਗੀ। ਤੇਰੀ ਗੱਲ ਸਹੀ, ਇੱਕ ਰੰਗ ਕਾਲੀ ਆ, ਮਗਰ ਵੀ ਕੱਟੀ ਆ।
ਦੁੱਧ ਚੰਗਾ ਕੱਢ ਦੂ। ਸਾਰੀ ਚੰਗੀ ਆ, ਸੀਲ ਥਾਣੇ ਭਾਵੇਂ ਪਹਾੜੇ ਤੇ ਚਲੋ, ਭਾਵੇਂ ਕੱਟੀ ਨਾ, ਇੰਨੀ ਠੰਡੀ ਆ, ਸੀਲ ਆ ਬਾੜੀ ਜ਼ਿਆਦਾ।
ਅੱਛਾ, ਸੀਲ ਬਾਲੀ ਆ, ਪਹਿਲਣੀ ਆ।
ਪਹਿਲਣ ਆ ਕੱਟੀ ਆ ਜੇ, ਹੁਣੀ ਵੀ ਦੰਦਾਂ ਜਿਹਾ ਮੇਰੇ ਖਿਆਲ ਨਾਲ।
ਠੀਕ ਆ, ਠੀਕ ਆ, ਠੀਕ ਆ।
ਚਾਰੂ ਚੂਰੂ ਬੜੀ ਆ ਬਈਆਂ, ਚਾਰੂ ਸਾਰੀਆਂ ਬੜੀਆਂ, ਤੂੜੀ ਛਾਂਡੀਆਂ ਇਹਨਾਂ ਦਾ ਹਰਿਆ ਘਟ ਜਾਂਦਾ ਹੁਣ ਥੋੜਾ।
ਹਾਂ, ਹਰਾ ਤਾਂ ਹੁਣ ਨਾ ਮਾਤਰ ਹੀ ਆ ਕਿਤੇ ਹਨਾ।
ਬਾਕੀ ਕੁਝ ਸਵੇਰੇ ਆਈਆਂ, ਕੁਝ ਕੱਲ ਲਿਆਂਦੀਆਂ ਵਾ, ਮਾਲ ਨਵਾਂ ਇਕੱਠਾ ਕੀਤਾ, ਕਣਕ ਕੁਣਕ ਸਾਂਭਣ ਡਏ ਆ।
ਠੀਕ ਆ, Okay okay okay.
ਹਾਂਜੀ ਹਾਂਜੀ।
ਤੇ ਬਾਕੀ ਚਾਰ ਤਾਂ ਯਾਰ ਚੈੱਕ ਪਾਸ ਹੀ ਆ ਗਈਆਂ।
ਚੈੱਕ ਪਾਸ ਆ, ਸਾਰੀਆਂ ਚੰਗੀਆਂ ਆ।
ਹਾਂ, ਵਾਕਿਆ ਯਾਰ ਚੰਗੀ ਆ ਮੀਣੀ।
ਮੀਣੀ ਤੇ ਜਾਊਗੀ ਪਹਿਲੀ ਵਧੀਆ ਮਿੱਤਰ ਲਾ ਦੇ। ਥਣ ਥਣ ਬਹੁਤ ਚੰਗਾ ਲੱਗਾ ਮੀਣੀ ਨੂੰ।
ਹਾਂ, ਦੂਰਾ ਥਣ ਲੱਗਾ ਮੁੱਠੀ ਵਾਲਾ।
ਹਾਂਜੀ ਹਾਂਜੀ। ਆ ਵੀ ਮੈਂ ਦੁੱਧ ਵਾਲੀ ਆ।
ਸੱਜਣੋ, ਆ ਤਾਂ ਮੈਂ ਦਾ ਔੜਾ ਬੰਨਾ ਹੀ ਨਹੀਂ ਕੋਈ ਸ਼ਾਹ।
ਹਾਂਜੀ ਹਾਂਜੀ।
ਲਓ ਵੀ ਸੱਜਣੋ,
ਚੰਗੀ ਆ, ਭੱਜਣ ਵਾਲਾ ਹਿਸਾਬ ਕਿਤਾਬ ਇਹਦਾ।
ਹਾਂ ਵਾਕਈ ਕੋਈ ਸ਼ੱਕ।
ਬਾਕੀ ਨੰਬਰ ਫੀਡ ਕਰ ਲਿਆ ਕਰੋ, ਵੀਡੀਓ ਆਪਣੇ ਕੋਲ ਚੌਥੇ ਪੰਜਵੇਂ ਦਿਨ ਪਾਉਂਦੇ ਰਹੀਦਾ ਵਾ।
ਹਾਂਜੀ,
ਐਰਕਾ ਥੋੜੀ ਲੇਟ ਹੋ ਗਈ ਵਾਢੀ ਕਰਕੇ, ਥੋੜੀ ਕਣਕ ਕੁਣਕ ਸਾਂਭਣ ਡੇ ਆ। ਮਾਲ ਸਾਡੇ ਕੋਲ ਟੋਕਣਾ ਕਾਪਣਾ ਮੁੱਕਦੀਆਂ ਨਹੀਂ ਆ।
ਹਾਂ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਜਦੋਂ ਮਰਜ਼ੀ ਕੋਈ ਹਨੇਰੇ ਸਵੇਰੇ ਸੰਪਰਕ ਕਰਕੇ ਤੇ ਲੈ ਸਕਦਾ ਹਨਾ।
ਹਾਂਜੀ ਹਾਂਜੀ, ਹਰ ਇੱਕ ਤਰ੍ਹਾਂ ਦੀ ਆਉਂਦੀ ਜਾਂ ਜਿਹਾ ਕਿਸੇ ਨੇ ਮੁੱਲ ਖਰਚਣਾ। ਬਸ ਬਸ, ਸਹੀ ਗੱਲ ਹੈ ਭਾਜੀ। ਹਾਂਜੀ ਹਾਂਜੀ, ਆਪਣਾ ਕੰਮ ਹੈ।
ਆਪਣਾ ਕੰਮ ਆ ਵੀਰੇ।
ਤੇ ਬਾਕੀ ਇਹ ਵੀ ਪਿੰਡ ਆਪਣਾ ਘੋਗਾ ਬਟਾਲੇ ਦੇ ਕੋਲ ਆ। ਅਸੀਂ ਹਰ ਇੱਕ ਏਰੀਏ 'ਚ ਮਾਲ ਜਾਂਦਾ ਆਪਣਾ, ਪੰਜਾਬ ਦੇ ਵਿੱਚ ਕਿਤੇ ਵੀ ਕੋਈ ਮੰਗਵਾ ਸਕਦਾ ਵਾ। ਤੇ ਆਪਣੇ ਕੋਈ ਚੈੱਕ ਉਸੇ ਵੇਲੇ ਕਰਾ ਲੇ ਗੱਡੀ ਤੋਂ ਉਤਰਦੇ ਸਾਰ, ਅਸੀਂ ਚੈੱਕ ਕਰਵਾਈਆਂ ਹੁੰਦੀਆਂ ਵਾ, ਸਾਡੀ ਤਸੱਲੀ ਹੋਈ ਹੁੰਦੀ।
ਹਾਂ, ਨਹੀਂ ਗਰੰਟੀ ਵਾਲੀਆਂ। ਹਾਂ, ਨਹੀਂ ਨਹੀਂ, ਸਿਆਣੀ ਗੱਲ, ਅਗਲਾ ਕਰਾ ਲੇ, ਮੁੜ ਕੇ ਆਪਣੀ ਵੀ ਟੈਨਸ਼ਨ ਫਰੀ ਜੱਟਾ ਤੇ ਅਗਲੇ ਦੀ ਵੀ ਫਰੀ, ਅਗਲਾ ਆਪਦੇ ਪੱਠੇ ਪਾਵੇ ਤੇ ਸਾਂਭੇ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਜੋ ਕੋਈ ਦੱਸ ਦਾਂਗੇ ਉਹ ਕੁਝ ਹੋਊਗਾ, ਉਲਟ ਕੰਮ ਕੋਈ ਨਹੀਂ।
ਤੇ ਆਹ ਇਹਦੀ ਕੱਟੀ ਹੈ ਨਾ।
ਆਹ ਕੱਟੀ ਏ, ਦੋ ਦੰਦ ਦਾ ਬੱਚੇ ਦੇ ਮੂੰਹ ਜ਼ਿਆਦਾ ਦਿਨ ਨਹੀਂ ਹੋਏ ਸੂਈ ਨੂੰ ਆ।
ਹਾਂ, ਲਓ ਆਹ ਕੱਟੀ ਜੇ ਸੱਜਣੋ, ਜਿਹੜੀ ਲਾਸਟ ਤੇ ਝੋਟੀ ਵਿਖਾਤੀ ਤੁਹਾਨੂੰ,
ਮੁੱਲ ਬਾਕੀ ਜਮਾਂ ਜਾਇਜ਼ ਆ, ਝੋਟੀਆਂ ਪਹਿਲੇ ਦੂਜੇ ਸੂਏ ਆ, ਨਵੀਆਂ ਝੋਟੀਆਂ, ਡਬਲ ਰੁਪਈਏ ਕਰਨ ਵਾਲੀਆਂ ਵਾ।
ਨਵੇਂ ਹਾਣ। ਨਹੀਂ ਵਾਕਈ ਕੋਈ ਸ਼ੱਕ ਨਹੀਂ, ਓਕੇ ਰਿਪੋਰਟ ਝੋਟੀਆਂ ਹਨਾ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਆ ਢੇਲੀ ਆ ਝੋਟੀ ਦਾ ਯਾਰ ਕੋਈ ਓੜਾ ਬੰਨਾ ਹੀ ਨਹੀਂ, ਸਾਰੀ ਚੰਗੀ ਆ, ਕੋਈ ਸ਼ੱਕ ਨਹੀਂ, ਸਿੰਗਾਂ ਤੋਂ ਪੈਰਾਂ ਤੱਕ।
ਸਾਰੀ ਚੰਗੀ ਆ। ਦੰਦੇ ਦੀ ਦੁੰਦੇ ਦੀ ਬੜੀ ਹਿਸਾਬ ਆ ਕੱਟੀ, ਉਹਦਾ ਖਾਣਾ ਵਧੀਆ ਲੱਗੇ।
ਹਾਂ, ਇਹ ਕਿੰਨੇ ਦੀ ਕਹਤੀ ਅਰਮਾਨ ਆਪਾਂ?
ਇਹ ਚੁਹੱਤਰ ਦੀ ਆਖਿਆ ਜੀ,
ਚੁਹੱਤਰ ਹਜ਼ਾਰ ਦੀ। ਹਾਂ, ਫਿਰ ਕਿਹੜਾ ਮੁੱਲ ਆ, ਜਾਇਜ਼ ਹੀ ਆ, ਵਾਕਈ ਕੋਈ ਸ਼ੱਕ ਨਹੀਂ।
ਜਾਇਜ਼ ਹੀ ਆ ਮੁੱਲ, ਮੁੱਲ ਕੀ ਇਹਦਾ ਕਰਨਾ, ਚੋਣ ਚਾਣ ਬੜੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।